ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਵਿੱਚ। ਤੇ ਅੱਜ ਆਪਾਂ ਜਿਹੜਾ 4 ਦਿਨ ਪਹਿਲਾਂ ਪਾਣੀ ਲਾਇਆ ਸੀ ਆਪਣੇ ਜਿਹੜੇ ਵੱਡੇ ਆਲੂ ਸੀ ਆਪਣੇ ਇਹਨਾਂ ਵਾਲੇ, ਨਾਖਾਂ ਦੇ ਵਿੱਚ ਆਲੂ ਨੇ ਜਿਹੜੇ, ਉਹਨਾਂ ਨੂੰ ਅੱਜ ਆਪਾਂ ਰੇਹ ਲਾ ਰਹੇ ਹਾਂ। ਰੇਹ ਵੀ ਕਿਹੜਾ, ਤੀਜਾ ਰੇਹ ਹੈ ਜੀ ਇਹ। ਆਹ ਤੀਜਾ ਰੇਹ ਆ। ਵੈਸੇ ਤਾਂ ਉੱਦਾਂ ਕਹਿੰਦੇ ਵੀ ਦੋ ਹੀ ਬਹੁਤ ਹੁੰਦੇ ਨੇ ਰੇਹ ਤਾਂ, ਤੇ ਆਹ ਰੇਹ ਤੀਜਾ ਕਾਲਾ ਲਾ ਰਿਹਾ ਆਪਣਾ ਆਹ। ਤੇ ਇਹ ਪਰ ਰੇਹ ਹਲਕਾ ਹਲਕਾ ਲਾਇਆ ਇਹਨੂੰ, ਜ਼ਿਆਦਾ ਨਹੀਂ। ਖਾਣਾ ਕਾਲੇ ਵੱਧ ਤਾਂ ਨਹੀਂ, ਨਾਰਮਲ ਹੀ ਆ ਤਾਂ।
ਹਲਕਾ ਹੀ ਰੱਖਿਆ ਆਪਾਂ ਨੇ।
ਇਹ ਨਾ ਹਲਕੀ ਮੁੱਠੀ ਦੇ ਨਾਲ ਹੀ, ਬਾਹਲੀ ਭਰ ਕੇ ਨਹੀਂ ਲਾਉਂਦਾ। ਤੇ ਇਹ ਆ ਦੇਖੋ, ਹੌਲੀ ਹੌਲੀ ਲਾ ਰਿਹਾ ਜਮੀ ਛੋਟੀ ਹਿਸਾਬ ਦੇ ਨਾਲ ਹੀ, ਜ਼ਿਆਦਾ ਮੁੱਠੀ ਭਰ ਕੇ ਨਹੀਂ ਲਾਉਂਦਾ ਹੈਗਾ। ਦੇਖੋ ਕਿੰਨੇ ਵਧੀਆ ਹੋ ਗਏ ਨੇ ਆਲੂਆਂ ਦੀ ਗਰੋਥ, ਦੇਖੋ ਇਹਨਾਂ ਦੀ ਕਿੰਨੀ ਆ, ਪੂਰਾ ਵਧੀਆ ਹੈ। ਬੇਲ ਬਣ ਗਈ ਪੂਰੀ ਵਧੀਆ। ਤੇ ਇਹ ਤਾਂ ਨਿਕਲ ਗਏ ਕੋਰੇ ਚੋਂ, ਹੁਣ ਇਹਨਾਂ ਦਾ ਕੀ ਅਸਰ ਕਰੂ ਕੋਰਾ, ਮਾੜਾ ਮੋਟਾ ਜਿਹਾ ਚੱਲ ਹੋ ਜਾਂਦਾ ਕਈ ਵਾਰ ਹਨਾ ਜੇ ਪਿਆ, ਵੈਸੇ ਤਾਂ ਚੱਲ ਨਾ ਪਵੇ ਵਧੀਆ ਗੱਲ ਆ। ਦੇਖੋ ਕਿੰਨਾ ਵਧੀਆ, ਬਾਕੀ ਪੂਰੇ ਟੌਪ ਤੇ ਖੜੇ ਨੇ, ਕੋਈ ਸ਼ਿਕਾਇਤ ਨਹੀਂ। ਸਪਰੇਅ ਹੋ ਗਈ ਇਹਨਾਂ ਤੇ, ਸਾਰਾ ਕੰਮ ਇਹਨਾਂ ਦਾ ਨਿਬੜ ਗਿਆ ਰੇਹ ਦਾ ਤਾਂ ਬਿਲਕੁਲ ਹੀ। ਬਾਕੀ ਹੁਣ ਜਿਵੇਂ ਹੋਊਗਾ, ਸਪਰੇਹਾਂ ਜਿਹੋ ਜਿਹੀਆਂ ਹੋਣਗੀਆਂ ਉਹ ਹੋਈ ਜਾਣਗੀਆਂ ਨਾਲ ਹੁੰਦੇ। ਆ ਦੇਖੋ ਤੁਸੀਂ ਕਿੰਨਾ ਵਧੀਆ ਖੜਾ ਸਾਰਾ, ਬਹੁਤ ਤਕੜਾ ਪੂਰਾ ਵਧੀਆ ਖੜੇ ਨੇ। ਉਹ ਜੇ ਇਹ ਆਪਾਂ ਬਾਗ ਦੇ ਵਿੱਚ ਲਾਏ ਹੋਏ ਨੇ, ਅੰਬਾਂ ਦੇ ਤੇ ਨਾਖਾਂ ਦੇ ਬਾਗ ਦੇ ਵਿੱਚ ਇਹ ਲਾਏ ਨੇ ਆਪਾਂ। ਇਹ ਉਹ ਆ ਬਾਗ ਜਿੱਥੇ ਕੱਦੂ ਖੜੇ ਸੀ, ਕੱਦੂ ਦੇ ਵੇਲਾਂ ਲਾਈਆਂ ਨੇ ਦੇਖੋ। ਤੇ ਬਾਕੀ ਹੁਣ ਆਪਾਂ ਸਮੇਂ-ਸਮੇਂ ਦੇ ਨਾਲ ਜੋ ਵੀ ਹੋਊਗਾ ਕਰੀ ਜਾਵਾਂਗੇ, ਜਿੱਦਾਂ ਪਾਣੀ ਲਾਉਣਾ ਜਾਂ ਸਪਰੇਅ ਕਰਨੀ ਆ। ਹੁਣ ਤਾਂ ਇਹ ਕੰਮ ਰਹਿ ਗਿਆ, ਦੇਖੋ ਯੂਰੀਆ ਦਾ ਕੰਮ ਤਾਂ ਨਿਬੜ ਗਿਆ। ਯੂਰੀਆ ਤੇ ਇਹਨਾਂ ਨੂੰ ਮਤਲਬ ਕਹਿੰਦੇ ਵੀ ਦੋ ਹੀ ਬਹੁਤ ਹੁੰਦੇ ਨੇ, ਪਰ ਆਪਾਂ ਫੇਰ ਵੀ ਕਹਿੰਦੇ ਵੀ ਹਲਕਾ ਜਿਹਾ, ਵੀ ਥੋੜ੍ਹੀ ਜਿਹੀ ਠੰਡ ਹੈ, ਠੰਡ ਕਰਕੇ ਹਲਕਾ ਜਿਹਾ ਯੂਰੀਆ ਲਗਾ ਦਿਓ ਇਹਨਾਂ ਨੂੰ ਥੋੜ੍ਹਾ ਥੋੜ੍ਹਾ। ਆਹ ਦੇ ਹਲਕੀ ਜਿਹੀ ਮੁੱਠੀ ਦੇ ਨਾਲ ਲਾਈ ਜਾਂਦੇ ਆ, ਕੋਈ ਜ਼ਿਆਦਾ ਨਹੀਂ ਹੈਗਾ ਵੀ ਐਂ ਪੂਰਾ ਠੋਕ ਕੇ ਯੂਰੀਆ ਲਾਉਣਾ, ਨਾਰਮਲ ਜਿਹਾ ਲਾਈ ਜਾਂਦੇ ਆ। ਬਾਕੀ 2-4 ਦਿਨਾਂ ਨੂੰ ਪਾਣੀ ਫੇਰ ਲਾ ਦਾਂਗੇ ਨਾ, ਤਿਆਰੀ ਆ ਫੇਰ ਪਾਣੀ ਦੀ, ਫੇਰ ਦੇਖਦੇ ਹਾਂ ਵੀ ਕਿਵੇਂ ਬਣਦਾ ਕੰਮ। ਬਾਕੀ ਆਪੋ ਆਪਣਾ ਸੁਝਾਅ ਦਿਆ ਕਰੋ ਜੀ। ਧੰਨਵਾਦ, ਮਿਹਰਬਾਨੀ, ਸ਼ੁਕਰੀਆ ਬਲੌਗ ਦੇਖਣ ਲਈ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।